ਕੀਤਾ, ਉਹਨਾਂ ਤੇ ਝੂਠੇ ਕੇਸ ਪਾਏ ਜਾ ਰਹੇ। ਜੋ ਪੰਜਾਬ ਦੇ ਲਾਅ ਐਂਡ ਆਰਡਰ ਦੇ ਹਾਲਾਤ ਹੈ, ਜਾਂ ਉਹ SHO ਜਿਹਨੇ ਦੋ ਨਿਆਣਿਆਂ ਦੀ ਪੱਗ ਰੋਲੀ, ਉਹਨਾਂ ਨੂੰ ਜਲੀਲ ਕੀਤਾ ਔਰ ਅਖੀਰ 'ਚ ਉਹ ਆਪ ਦੀ ਜਾਨ ਗਵਾ ਗਏ। ਜੋ ਲਾਅ ਐਂਡ ਆਰਡਰ ਦੇ ਹਾਲਾਤ ਬਣੇ ਨੇ, ਫਿਰੌਤੀ ਜੇਲ੍ਹਾਂ 'ਚੋਂ ਬਹਿ ਕੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਔਰ ਮੈਂ ਅੱਜ ਫੇਰ ਰਿਪੀਟ ਕਰ ਰਿਹਾ ਕਿ ਬੜੇ ਵੱਡੇ 5-6 amritsar ਸਾਹਿਬ ਦੇ ਡਾਕਟਰ ਨੇ ਜਿਨ੍ਹਾਂ ਨੂੰ ਕਰੋੜਾਂ ਰੁਪਏ ਦੀ ਫਿਰੌਤੀ ਦਾ ਫੋਨ ਆਇਆ, ਔਰ ਚੰਡੀਗੜ੍ਹ ਦਾ ਇੱਕ ਬੜਾ ਵੱਡਾ ਪ੍ਰਾਪਰਟੀ ਡਿਵੈਲਪਰ ਹੈ, ਕਾਰੋਬਾਰੀ ਹੈ, ਜਿਹਨੂੰ 10 ਕਰੋੜ ਦਾ ਗੋਲਡੀ ਬਰਾੜ ਦਾ ਫੋਨ ਆਇਆ। ਪੰਜਾਬ ਦੇ ਲਾਅ ਐਂਡ ਆਰਡਰ ਦੇ ਜੋ ਹਾਲਾਤ ਨੇ, ਕਿਉਂਕਿ ਹੋਮ ਮਿਨਿਸਟਰ ਵੀ Bhagwant Mann ਜੀ ਨੇ ਤੇ ਜੇਲ੍ਹ ਮਿਨਿਸਟਰ ਵੀ Bhagwant Mann ਜੀ ਨੇ, ਅੱਜ ਤੱਕ ਸਿੱਧੂ ਮੂਸੇਵਾਲਾ ਕੇਸ 'ਚ ਇਨਸਾਫ ਨਹੀਂ ਮਿਲਿਆ। ਔਰ ਇੰਡਸਟਰੀ ਤਾਂ ਆਉਣੀ ਕੀ ਹੈ, ਜਿਸ ਦਿਨ ਇੰਡਸਟਰੀ ਦਾ ਸਮਿਟ ਹੋ ਰਿਹਾ ਸੀ, ਉਹ ਤਿੰਨ ਵਜ਼ੀਰ ਛੋਲੇ ਕੁਲਚੇ ਖਾਣ ਗਏ ਔਰ ਉਹਨਾਂ ਨੇ ਜੋ ਉਸ ਹੋਟਲ ਮਾਲਕ ਨਾਲ ਜੋ ਕੀਤਾ, ਕਿਉਂਕਿ ਉਸ ਹੋਟਲ ਮਾਲਕ ਆਪ ਤਾਂ ਉਹ ਵੇਦਾਂਤਾ 'ਚ ਦਾਖਲ ਸਨ, ਮਗਰ ਉਹਨਾਂ ਦੇ ਮੈਨੇਜਰਾਂ ਨੇ ਪਛਾਣਿਆ ਨਹੀਂ ਵਜ਼ੀਰਾਂ ਨੂੰ। ਹੁਣ ਵਜ਼ੀਰ ਕਿਹੜਾ ਸਲਮਾਨ ਖਾਨ ਸੀ ਜਾਂ ਸ਼ਾਹਰੁਖ ਖਾਨ ਸੀ ਜਾਂ ਅਜੇ ਦੇਵਗਨ ਸੀ ਕਿ ਉਹਨੂੰ ਮਿੰਟ 'ਚ ਪਛਾਣ ਆ ਜਾਣੀ ਸੀ? ਭਾਈ ਨਹੀਂ ਪਛਾਣੇ ਉਹ ਮੁਲਾਜ਼ਮ ਨੇ, ਤੇ ਉਹਨਾਂ ਤੇ ਇੰਨੀ ਸਖਤੀ ਕਰਤੀ ਕਿ ਉਹਨਾਂ ਨੂੰ ਆਹ ਪੋਲਿਊਸ਼ਨ ਦਾ ਨੋਟਿਸ ਕੱਢਤਾ। ਹੁਣ ਮੀਤ ਹੇਅਰ ਸਾਹਿਬ ਦਾ ਮੈਂ ਵੇਖਿਆ ਤਾਂ ਨਹੀਂ, ਮੈਨੂੰ ਕੋਈ ਸੱਜਣ ਕਹਿ ਰਿਹਾ ਸੀਗਾ ਕਿ ਉਹ ਬੋਲ ਰਿਹਾ ਕਿ ਕੁਲਚੇ ਛੋਲੇ ਤਾਂ ਖਾਧੇ ਮਗਰ ਹੋਟਲ 'ਚ ਨਹੀਂ ਖਾਧੇ। ਉਹ ਭਾਈ ਖਾਧੇ ਕਿਵੇਂ ਖਾਧੇ ਤਾਂ ਬਾਅਦ ਦੀ ਗੱਲ ਆ। 14 ਤਰੀਕ ਨੂੰ ਕੁਲਚੇ ਛੋਲੇ ਖਾਧੇ, ਉਹਨੇ ਤੁਹਾਡੇ ਤੋਂ ਪੈਸੇ ਮੰਗ ਲਏ। 29 ਤਰੀਕ ਨੂੰ 9 ਇਹ ਮਹਿਕਮਾ ਉਹਨਾਂ ਦਾ ਹੀ ਆ, ਉਹਨੂੰ ਨੋਟਿਸ ਕੱਢਤਾ, ਪੋਲਿਊਸ਼ਨ ਦਾ ਉਹਨੂੰ ਨੋਟਿਸ ਕੱਢਤਾ। ਔਰ ਪੋਲਿਊਸ਼ਨ ਦਾ ਮਿਨਿਸਟਰ ਕੌਣ? ਜਿਨ੍ਹਾਂ ਨੇ ਛੋਲੇ ਕੁਲਚੇ ਖਾਧੇ। ਜੋ ਅੱਜ ਡਰਾਮਾ ਰਚਿਆ ਗਿਆ ਹੈ, Sri Darbar Sahib, ਸ੍ਰੀ ਹਰਮੰਦਿਰ ਸਾਹਿਬ ਕੋਈ ਪੋਲੀਟੀਕਲ ਪਾਰਟੀ ਦਾ ਇਵੈਂਟ ਮੈਨੇਜਮੈਂਟ ਦੀ ਜਗ੍ਹਾ ਨਹੀਂ ਹੈ। ਬੱਚਿਆਂ ਨੂੰ 4-4 5-5 ਘੰਟੇ ਤੁਸੀਂ ਸਵੇਰ ਦਾ ਫਾਹੇ ਟੰਗੇ ਰਿਹਾ, ਧੁੱਪੇ ਬੈਠੇ ਰਹੇ, ਫਿਰ ਤੁਸੀਂ ਉੱਥੇ 2, 4, 5 ਘੰਟੇ ਲੇਟ ਆਏ। ਫਿਰ ਵੇਖੋ ਕਲਰ ਕੋਆਰਡੀਨੇਸ਼ਨ, ਹਰ ਸਕੂਲ ਦੀ ਆਪ ਦੀ ਇੱਕ ਵੱਖਰੀ ਰੰਗ ਦੀ ਪੱਗ ਹੁੰਦੀ ਹੈ, ਮਗਰ ਕਿਉਂਕਿ ਇਹ ਇਵੈਂਟ ਸੀ, ਉਹਨਾਂ ਨੂੰ ਪਹਿਲਾਂ ਤਾਂ ਪੀਲੇ ਰੰਗ ਦੀਆਂ ਦਸਤਾਰਾਂ, ਜਿਹੜੀ ਰੰਗ ਮੁੱਖ ਮੰਤਰੀ ਸਾਹਿਬ ਆਪ ਬੰਨ੍ਹਦੇ ਆ, ਉਹ ਰੰਗ ਦੀਆਂ ਦਸਤਾਰਾਂ ਬਣਾਈਆਂ ਔਰ ਸ੍ਰੀ ਹਰਮੰਦਰ ਸਾਹਿਬ ਨੂੰ ਇੱਕ ਇਵੈਂਟ ਲਈ ਵਰਤਿਆ ਗਿਆ। ਹੁਣ ਫਰਕ ਕੀ ਹੈ? ਕੈਪਟਨ ਅਮਰਿੰਦਰ ਸਿੰਘ ਨੇ ਇੱਕ ਸਟੇਜ ਲਾਈ ਔਰ ਉਹ ਸਟੇਜ ਤੇ ਗੁਟਕਾ ਸਾਹਿਬ ਲੈ ਕੇ ਗਏ ਤੇ ਸਹੁੰਆਂ ਖਾਧੀਆਂ। ਉਹ ਸੀਨ ਯਾਦ ਕਰਿਓ ਜਦੋਂ 4-5 ਐਮਐਲਏ ਗੁਟਕਾ ਸਾਹਿਬ ਐ ਲੈ ਕੇ ਆ ਰਹੇ ਆ, ਫਿਰ ਇਹ ਡਰਾਮਾ ਰਚ ਰਹੇ ਆ, ਸਹੁੰ ਖਾ ਰਹੇ ਆ ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ। ਅੱਜ Bhagwant Mann ਨੂੰ ਹੋ ਗਿਆ ਕਿ ਮੈਂ ਪਿੱਛੇ ਕਿਉਂ ਰਹਿ ਜਾ, ਉਹਨੇ ਸਟੇਜ ਹੀ ਸ੍ਰੀ ਹਰਮੰਦਰ ਸਾਹਿਬ ਲਾਤੀ। ਮਤਲਬ ਕਿ ਉਹ ਤਾਂ ਗੁਟਕਾ ਸਾਹਿਬ ਸਟੇਜ ਤੇ ਲੈ ਕੇ ਆਏ ਨੇ, ਸਟੇਜ ਹੀ ਸ੍ਰੀ ਹਰਮੰਦਰ ਸਾਹਿਬ ਲਾਤੀ ਔਰ ਇਹ ਡਰਾਮਾ ਰਚਿਆ। ਕਿ ਇਹਨਾਂ ਬੱਚਿਆਂ ਨੂੰ ਉਹਨਾਂ ਦੇ ਟੀਚਰ ਨਹੀਂ ਸਿਖਾਉਂਦੇ? ਪ੍ਰੋਬਲਮ ਕੀ ਸਕੂਲਾਂ 'ਚ ਹੈ? ਪ੍ਰੋਬਲਮ ਸਕੂਲਾਂ 'ਚ ਨਹੀਂ, ਪ੍ਰੋਬਲਮ ਪਿੰਡਾਂ 'ਚ ਹੈ, ਪ੍ਰੋਬਲਮ ਵਾਰਡਾਂ 'ਚ ਹੈ, ਪ੍ਰੋਬਲਮ ਗਲੀਆਂ ਕੂਚਿਆਂ 'ਚ ਹੈ, ਜਿੱਥੇ ਤੁਸੀਂ ਉਹਨੂੰ ਔਰ ਤੁਹਾਡੀ ਹਾਈ ਕੋਰਟ ਫਟਕਾਰ ਲਾ ਰਹੀ ਹੈ, ਇਸ ਨੂੰ ਇੱਕ ਇਵੈਂਟ ਬਣਾਤਾ। ਤੇ ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਵੀ ਸਹੁੰ ਖਾਧੀ ਕਿ ਇਕੱਲੀ ਖਵਾਈ ਦਿੱਤੀ? ਕਿਉਂਕਿ ਅੱਗੇ ਤੁਸੀਂ ਪਹਿਲਾਂ ਵੀ ਇੱਕ ਖਾਧੀ ਸੀ ਮਾਤਾ ਜੀ ਦੀ ਝੂਠੀ ਸਹੁੰ, ਮਸਤੂਆਣਾ ਸਾਹਿਬ ਜਾ ਕੇ ਵੀ ਸਹੁੰਆਂ ਖਾਧੀਆਂ ਸਨ ਤੁਸੀਂ, ਉਹ ਵੀ ਤੋੜਤੀਆਂ।